ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ 28 ਮਈ ਨੂੰ ਬਟਾਲਾ ਪਹੁੰਚ ਰਹੇ ਹਨ ਤੁਹਾਨੂੰ ਦੱਸ ਦਈਏ ਕਿ ਬਟਾਲਾ ਦੇ ਵਿਧਾਇਕ ਅਤੇ ਪੰਜਾਬ ਦੇ ਕਾਰਜਕਾਰੀ ਉਪ ਪ੍ਰਧਾਨ ਸ਼ੈਰੀ ਕਲਸੀਦੇ ਜੱਤਨਾ ਸਦਕਾ ਜਿੱਥੇ ਬਟਾਲਾ ਦਾ ਬਹੁਤ ਪੱਖੀ ਵਿਕਾਸ ਹੋ ਰਿਹਾ ਹੈ ਉੱਥੇ ਹੀ ਹੁਣ ਬਟਾਲਾ ਵਾਸੀਆਂ ਨੂੰ ਇੱਕ ਨਵਾਂ ਤਹਿਸੀਲ ਕੰਪਲੈਕਸ ਵੀ ਦਿੱਤਾ ਜਾ ਰਿਹਾ ਹੈ ਇਸੇ ਦੇ ਮੰਦੇ ਨਜ਼ਰ ਇਸ ਤਹਿਸੀਲ ਕੰਪਲੈਕਸ ਦਾ ਉਦਘਾਟਨ ਕਰਨ ਵਾਸਤੇ ਪੰਜਾਬ ਦੇ ਮੁੱਖ ਮੰਤਰੀ ਬਟਾਲਾ 28 ਮਈ ਨੂੰ ਪਹੁੰਚਣਗੇ ਇਹ ਸਾਰੀ ਜਾਣਕਾਰੀ ਐਸਟੀਐਮ ਬਟਾਲਾ ਨੇ ਮੀਡੀਆ ਨਾਲ ਸਾਂਝੀ ਕੀਤੀ ਇੱਥੇ ਐਸਟੀਐਮ ਬਟਾਲਾ ਇਸ ਮੌਕੇ ਤਿਆਰੀਆਂ ਦਾ ਜਾਇਜ਼ਾ ਲੈਣ ਵਾਸਤੇ ਪਹੁੰਚੇ ਸਨ ਉਹਨਾਂ ਕਹਿੰਿਆ ਕਿ 28 ਮਈ ਨੂੰ ਪੰਜਾਬ ਦੇ ਮੁੱਖ ਮੰਤਰੀ ਬਟਾਲਾ ਪਹੁੰਚ ਰਹੇ ਹਨ ਜੋ ਕਿ ਨਵੀਂ ਤਹਿਸੀਲ ਕੰਪਲੈਕਸ ਦਾ ਉਦਘਾਟਨ ਕਰਨਗੇ ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ ਧਾਰੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੀਵਾਲ ਅਤੇ ਰਿੰਕੂ ਰਾਜਾ ਤੀ ਇੱਕ ਖਾਸ ਅੱਜ ਬਟਾਲਾ ਵਿਖੇ ਜੋ ਨਵਾਂ ਐਸਡੀਐਮ ਦਫਤਰ ਕੰਪਲੈਕਸ ਪਤਿਆਰ ਗੋਝੁਕਿਆ ਹੋਰ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ 28 ਤਰੀਕ ਨੂੰ ਇੱਥੇ ਆ ਰਹੇ ਆ ਤੇ ਉਹਦੀ ਤਿਆਰੀਆਂ ਚੱਲ ਰਹੀਆਂ ਤੇ ਉਹ ਸਫਾਈ ਜਿਹੜੀ ਬਾਹਰ ਮੇਨ ਰੋਡ ਦੀ ਹੈ ਜੋ ਕਿ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਕੀਤੀ ਜਾ ਰਹੀ ਹੈ ਉਹ ਦੇਖਣਾ ਆ ਸੀ ਮੈਂ ਔਰ ਜੋ ਕੰਪਲੈਕਸ ਦੇ ਅੰਦਰ ਸਫਾਈ ਹੈ ਜੋ ਇੰਤਜ਼ਾਮ ਹੈ ਉਹ ਦੇਖਣ ਵਾਸਤੇ ਆਇਆ ਸੀਗਾ ਤੇ ਅ ਬਸ ਐਹੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕੋਈ ਕਮੀ ਨਾ ਰਹੇ ਔਰ ਸਾਰੀ ਸਫਾਈ ਪੂਖਤਾ ਪ੍ਰਬੰਧ ਕੀਤਾ ਜਾਵੇ। ਕੰਪਲੈਕਸ ਸਫਾਈ ਚੱਲ ਰਹੀ ਹੈ ਉਸ ਨੂੰ ਦੇਖਣ ਵਾਸਤੇ ਮੈਂ ਆਇਆ ਸੀਗਾ ਤੇ ਇਹ ਲਗਾਤਾਰ ਚਲਦੀ ਰਹੇਗੀ ਇਹ ਜਦ ਤੱਕ ਸ਼ਿਮ ਸਾਹਿਬ ਦੀ ਵਿਜ਼ਿਟ ਹੈ। ਪ੍ਰੋਪਰ ਗੁਰਦਾਸਪੁਰ ਰੋਡ ਤੋਂ ਲੈ ਕੇ சுரேਸ਼ ਕੰਪਲੈਕਸ ਤੱਕ ਡੇਲੀ ਸਫਾਈ ਹੋਏਗੀ। ਅਰ ਅਸੀਂ ਇਸ ਨੂੰ ਯਕੀਨੀ ਬਣਾਵਾਂਗੇ ਕਿ ਕੋਈ ਕਮੀ ਬਿਸ਼ੀ ਨਾ ਰਹੇ ਤੇ 28 ਤਰੀਕ ਨੂੰ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇਹਦਾ ਉਦਘਾਟਨ ਕੀਤਾ ਜਾਏਗਾ ਉਹਨਾਂ ਦੇ ਕਰਕਮਲਾ ਨਾਲ ਤੇ ਉਹਦੇ ਸਬੰਧ ਵਿੱਚ ਹੀ ਸਾਰੀ ਬਟਾਲੇ ਵਿਖੇ ਤਿਆਰੀਆਂ ਚੱਲ ਰਹੀਆਂ